ਪਰੇ ਕਰ ਯਾਰ।
We want justice! We want justice! We want justice!
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। We want justice! We want
ਇਹ ਅੱਜ ਦਾ ਦੱਸ ਕੀ ਪ੍ਰੋਗਰਾਮ ਕੀ ਹੈ ਜੋ ਤੁਸੀਂ ਕਰ ਰਹੇ ਹੋ ਅੱਜ, ਕੈਂਡਲ ਮਾਰਚ ਕੀ ਹੈ?
ਅੱਜ ਪ੍ਰੋਗਰਾਮ ਆਪਣੇ ਭਾਰਤ ਦੇ ਵਿੱਚ ਜੋ ਪਿਛਲੇ ਦਿਨੀ ਪਿਛਲੇ ਦਿਨੀ ਜਿਹੜਾ ਇੱਕ ਘਟਨਾ ਵਾਪਰੀ ਆ ਕਲਕੱਤੇ ਦੇ ਵਿੱਚ, ਇੱਕ ਲੜਕੀ ਨਰਸ ਨੂੰ ਜਿਹੜੀ ਨੂੰ ਕਿ ਬਹੁਤ ਦਰਿੰਦਗੀ ਦੇ ਤਰੀਕੇ ਦੇ ਨਾਲ ਕੁਛ ਗੁੰਡਿਆਂ ਵੱਲੋਂ ਮਾਰ ਦਿੱਤਾ ਗਿਆ ਸੀਗਾ। ਉਹਦੇ ਸੰਬੰਧ ਦੇ ਵਿੱਚ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ, ਹਰਿਆਣਾ, ਪੂਰੇ ਭਾਰਤ ਦੇ ਵਿੱਚ ਪੂਰਾ ਵਿਰੋਧ ਚੱਲ ਰਿਹਾ ਔਰ ਐਡੀ ਦਰਿੰਦਗੀ ਉਹਨਾਂ ਨੇ ਉਹ ਲੜਕੀ ਦੇ ਨਾਲ ਦਿਖਾਈ ਆ ਕਿ ਸ਼ਰਮਸ਼ਾਰ ਹੋਣ ਵਾਲੀ ਗੱਲ ਆ, ਘਰਾਂ ਦੇ ਵਿੱਚ ਗੱਲ ਕਰਨ ਵਾਲੀ ਨਹੀਂ ਜਿਹੜੀ ਉਹਨਾਂ ਨੇ। ਉਹ ਸਰਕਾਰਾਂ ਉਪਰਾਲਾ ਕਰ ਰਹੀਆਂ ਆ, ਬੜਾ ਕੁਝ ਕਰ ਰਹੀਆਂ, ਬੜੀ ਖੁੱਲ੍ਹ ਵੀ ਹੈਗੀ, ਐਸੀ ਗੱਲ ਨਹੀਂ, ਪਰ ਜਿਹੜੇ ਕੁਛ ਦਰਿੰਦੇ, ਜਿਹੜੇ ਗੁੰਡੇ ਲੋਕ ਆ, ਇਹ ਗੁੰਡੇ ਲੋਕਾਂ ਨੂੰ ਨੱਥ ਜਿਹੜੀ ਆ ਪੂਰੀ ਸਖਤੀ ਦੇ ਨਾਲ ਪਾਉਣੀ ਪੈਣੀ ਆ, ਨਹੀਂ ਤਾਂ ਇਹ ਕੰਮ ਬੰਦ ਹੋਣ ਵਾਲੇ ਨਹੀਂ। ਇਹ ਕਈ ਵਾਰੀ ਕਦੀ ਦਿੱਲੀ ਤੋਂ, ਕਦੀ ਕਲਕੱਤੇ ਤੋਂ, ਕਦੀ ਬੰਬੇ ਤੋਂ, ਕਦੀ ਕਿਤੇ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸੁਣਨ ਨੂੰ ਮਿਲੀਆਂ ਆਪਾਂ ਨੂੰ ਪਿਛਲੇ ਸਮਿਆਂ ਦੇ ਵਿੱਚ। ਔਰ ਇਹ ਸਖਤੀ ਦੇ ਨਾਲ ਕਾਨੂੰਨ ਹੈਗੇ ਨੇ, ਪਰ ਕਾਨੂੰਨ ਬੜੇ ਲੂਜਲੀ ਕਾਨੂੰਨ ਨੇ, ਬੜਾ ਇਹਨਾਂ ਨੂੰ ਸਖਤੀ ਦੇ ਨਾਲ ਜਿਹੜਾ ਕਿ ਮੈਂ ਕਹਿੰਦਾ ਇਹੋ ਜਿਹੇ ਧੀਆਂ ਭੈਣਾਂ ਦੇ ਸੰਬੰਧ ਦੇ ਵਿੱਚ ਤਾਂ ਸਖਤ ਕਾਨੂੰਨ, ਫਾਂਸੀ ਦੀ ਸਜ਼ਾ, ਮੈਂ ਕਹਿੰਦਾ ਮੌਤ ਦੀ ਸਜ਼ਾ, ਲੰਬੀਆਂ ਉਮਰ ਕੈਦਾਂ ਹੋਣੀਆਂ ਚਾਹੀਦੀਆਂ।
ਨਹੀਂ ਬਈ, ਉਹ ਬੋਲ ਰਿਹਾ ਬੰਦਾ।
ਅੱਜ ਹਲਕਾ ਸਨੌਰ 'ਚ ਸਮੂਹ ਪਾਰਟੀਆਂ ਵਿੱਚੋਂ ਵੱਲੋਂ ਅੱਜ ਜਿਹੜਾ ਇਹ ਇਹ ਭਾਵਭਿੰਨੀ ਸ਼ਰਧਾਂਜਲੀ ਜਿਹੜੀ ਕਲਕੱਤਾ ਦੇ ਵਿੱਚ ਇੱਕ ਦਰਿੰਦਗੀ ਦਾ ਜਿਹੜਾ ਨੰਗਾ ਨਾਚ ਹੋਇਆ, ਉਹਦੇ ਸਬੰਧ 'ਚ ਕੱਢੀ ਜਾ ਰਹੀ ਹੈ ਤੇ ਅੱਜ ਇਨਸਾਨੀਅਤ ਸ਼ਰਮਸਾਰ ਹੋਈ ਹੈ। ਤੇ ਮੈਂ ਪ੍ਰਸ਼ਾਸਨ ਨੂੰ, ਸਰਕਾਰਾਂ ਅੱਗੇ ਹੀ ਬੇਨਤੀ ਕਰਦਾ ਵੀ ਕਾਨੂੰਨ ਜਿਹੜੇ ਦੁਬਈ 'ਚ, ਸਾਊਦੀ ਅਰਬ 'ਚ ਕਾਨੂੰਨ ਨੇ, ਉਹ ਕਾਨੂੰਨ ਸਾਡੇ ਇੱਥੇ ਇੰਡੀਆ 'ਚ ਲਾਗੂ ਹੋਣ।